ਸਾਡੀ ਪੰਜਾਬੀਅਤ ਨੂੰ, ਸਾਡੀ ਗੁਰਮੁਖੀ ਨੂੰ ਜ਼ਿੰਦਾ ਰੱਖਣ ਲਈ ਇਹ ਸੋਹਣਾ ਜਿਹਾ ਉਪਰਾਲਾ। ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਪੰਜਾਬ ਦੀ ਮਿੱਟੀ ਨੂੰ ਜ਼ਿੰਦਾ ਰੱਖਣਾ, ਤਾਂ ਕਮੈਂਟ ਕਰਕੇ ਹੋਰ ਆਈਡੀਆਜ਼ ਇਸ ਤਰੀਕੇ ਦੇ ਸਾਡੇ ਨਾਲ ਸ਼ੇਅਰ ਕਰੋ। ਕੌਣ ਕਹਿੰਦਾ ਆਪਣਾ ਲੁਧਿਆਣਾ ਕਿਸੇ ਤੋਂ ਪਿੱਛੇ ਹੈ? ਇਸ ਤਰੀਕੇ ਦੀ ਹੋਰ ਨਵੀਆਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ। ਸਾਡੀ ਪੰਜਾਬੀਅਤ ਨੂੰ, ਸਾਡੀ ਗੁਰਮੁਖੀ ਨੂੰ ਜ਼ਿੰਦਾ ਰੱਖਣ ਲਈ ਇਹ ਸੋਹਣਾ ਜਿਹਾ ਉਪਰਾਲਾ। ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਪੰਜਾਬ ਦੀ ਮਿੱਟੀ ਨੂੰ ਜ਼ਿੰਦਾ ਰੱਖਣਾ, ਤਾਂ ਕਮੈਂਟ ਕਰਕੇ ਹੋਰ ਆਈਡੀਆਜ਼ ਇਸ ਤਰੀਕੇ ਦੇ ਸਾਡੇ ਨਾਲ ਸ਼ੇਅਰ ਕਰੋ। ਕੌਣ ਕਹਿੰਦਾ ਆਪਣਾ ਲੁਧਿਆਣਾ ਕਿਸੇ ਤੋਂ ਪਿੱਛੇ ਹੈ? ਇਸ ਤਰੀਕੇ ਦੀ ਹੋਰ ਨਵੀਆਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ। ਸਾਡੀ ਪੰਜਾਬੀਅਤ ਨੂੰ, ਸਾਡੀ ਗੁਰਮੁਖੀ ਨੂੰ ਜ਼ਿੰਦਾ ਰੱਖਣ ਲਈ ਇਹ ਸੋਹਣਾ ਜਿਹਾ ਉਪਰਾਲਾ। ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਪੰਜਾਬ ਦੀ ਮਿੱਟੀ ਨੂੰ ਜ਼ਿੰਦਾ ਰੱਖਣਾ, ਤਾਂ ਕਮੈਂਟ ਕਰਕੇ ਹੋਰ ਆਈਡੀਆਜ਼ ਇਸ ਤਰੀਕੇ ਦੇ ਸਾਡੇ ਨਾਲ ਸ਼ੇਅਰ ਕਰੋ। ਕੌਣ ਕਹਿੰਦਾ ਆਪਣਾ ਲੁਧਿਆਣਾ ਕਿਸੇ ਤੋਂ ਪਿੱਛੇ ਹੈ? ਇਸ ਤਰੀਕੇ ਦੀ ਹੋਰ ਨਵੀਆਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ। ਸਾਡੀ ਪੰਜਾਬੀਅਤ ਨੂੰ, ਸਾਡੀ ਗੁਰਮੁਖੀ ਨੂੰ ਜ਼ਿੰਦਾ ਰੱਖਣ ਲਈ ਇਹ ਸੋਹਣਾ ਜਿਹਾ ਉਪਰਾਲਾ। ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਪੰਜਾਬ ਦੀ ਮਿੱਟੀ ਨੂੰ ਜ਼ਿੰਦਾ ਰੱਖਣਾ, ਤਾਂ ਕਮੈਂਟ ਕਰਕੇ ਹੋਰ ਆਈਡੀਆਜ਼ ਇਸ ਤਰੀਕੇ ਦੇ ਸਾਡੇ ਨਾਲ ਸ਼ੇਅਰ ਕਰੋ। ਕੌਣ ਕਹਿੰਦਾ ਆਪਣਾ ਲੁਧਿਆਣਾ ਕਿਸੇ ਤੋਂ ਪਿੱਛੇ ਹੈ? ਇਸ ਤਰੀਕੇ ਦੀ ਹੋਰ ਨਵੀਆਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ। ਸਾਡੀ ਪੰਜਾਬੀਅਤ ਨੂੰ, ਸਾਡੀ ਗੁਰਮੁਖੀ ਨੂੰ ਜ਼ਿੰਦਾ ਰੱਖਣ ਲਈ ਇਹ ਸੋਹਣਾ ਜਿਹਾ ਉਪਰਾਲਾ। ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਪੰਜਾਬ ਦੀ ਮਿੱਟੀ ਨੂੰ ਜ਼ਿੰਦਾ ਰੱਖਣਾ, ਤਾਂ ਕਮੈਂਟ ਕਰਕੇ ਹੋਰ ਆਈਡੀਆਜ਼ ਇਸ ਤਰੀਕੇ ਦੇ ਸਾਡੇ ਨਾਲ ਸ਼ੇਅਰ ਕਰੋ। ਕੌਣ ਕਹਿੰਦਾ ਆਪਣਾ ਲੁਧਿਆਣਾ ਕਿਸੇ ਤੋਂ ਪਿੱਛੇ ਹੈ? ਇਸ ਤਰੀਕੇ ਦੀ ਹੋਰ ਨਵੀਆਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ। ਸਾਡੀ ਪੰਜਾਬੀਅਤ ਨੂੰ, ਸਾਡੀ ਗੁਰਮੁਖੀ ਨੂੰ ਜ਼ਿੰਦਾ ਰੱਖਣ ਲਈ ਇਹ ਸੋਹਣਾ ਜਿਹਾ ਉਪਰਾਲਾ। ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਪੰਜਾਬ ਦੀ ਮਿੱਟੀ ਨੂੰ ਜ਼ਿੰਦਾ ਰੱਖਣਾ, ਤਾਂ ਕਮੈਂਟ ਕਰਕੇ ਹੋਰ ਆਈਡੀਆਜ਼ ਇਸ ਤਰੀਕੇ ਦੇ ਸਾਡੇ ਨਾਲ ਸ਼ੇਅਰ ਕਰੋ। ਕੌਣ ਕਹਿੰਦਾ ਆਪਣਾ ਲੁਧਿਆਣਾ ਕਿਸੇ ਤੋਂ ਪਿੱਛੇ ਹੈ? ਇਸ ਤਰੀਕੇ ਦੀ ਹੋਰ ਨਵੀਆਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ। ਸਾਡੀ ਪੰਜਾਬੀਅਤ ਨੂੰ, ਸਾਡੀ ਗੁਰਮੁਖੀ ਨੂੰ ਜ਼ਿੰਦਾ ਰੱਖਣ ਲਈ ਇਹ ਸੋਹਣਾ ਜਿਹਾ ਉਪਰਾਲਾ। ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਪੰਜਾਬ ਦੀ ਮਿੱਟੀ ਨੂੰ ਜ਼ਿੰਦਾ ਰੱਖਣਾ, ਤਾਂ ਕਮੈਂਟ ਕਰਕੇ ਹੋਰ ਆਈਡੀਆਜ਼ ਇਸ ਤਰੀਕੇ ਦੇ ਸਾਡੇ ਨਾਲ ਸ਼ੇਅਰ ਕਰੋ। ਕੌਣ ਕਹਿੰਦਾ ਆਪਣਾ ਲੁਧਿਆਣਾ ਕਿਸੇ ਤੋਂ ਪਿੱਛੇ ਹੈ? ਇਸ ਤਰੀਕੇ ਦੀ ਹੋਰ ਨਵੀਆਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ। ਸਾਡੀ ਪੰਜਾਬੀਅਤ ਨੂੰ, ਸਾਡੀ ਗੁਰਮੁਖੀ ਨੂੰ ਜ਼ਿੰਦਾ ਰੱਖਣ ਲਈ ਇਹ ਸੋਹਣਾ ਜਿਹਾ ਉਪਰਾਲਾ। ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਪੰਜਾਬ ਦੀ ਮਿੱਟੀ ਨੂੰ ਜ਼ਿੰਦਾ ਰੱਖਣਾ, ਤਾਂ ਕਮੈਂਟ ਕਰਕੇ ਹੋਰ ਆਈਡੀਆਜ਼ ਇਸ ਤਰੀਕੇ ਦੇ ਸਾਡੇ ਨਾਲ ਸ਼ੇਅਰ ਕਰੋ। ਕੌਣ ਕਹਿੰਦਾ ਆਪਣਾ ਲੁਧਿਆਣਾ ਕਿਸੇ ਤੋਂ ਪਿੱਛੇ ਹੈ? ਇਸ ਤਰੀਕੇ ਦੀ ਹੋਰ ਨਵੀਆਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ। ਸਾਡੀ ਪੰਜਾਬੀਅਤ ਨੂੰ, ਸਾਡੀ ਗੁਰਮੁਖੀ ਨੂੰ ਜ਼ਿੰਦਾ ਰੱਖਣ ਲਈ ਇਹ ਸੋਹਣਾ ਜਿਹਾ ਉਪਰਾਲਾ। ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਪੰਜਾਬ ਦੀ ਮਿੱਟੀ ਨੂੰ ਜ਼ਿੰਦਾ ਰੱਖਣਾ, ਤਾਂ ਕਮੈਂਟ ਕਰਕੇ ਹੋਰ ਆਈਡੀਆਜ਼ ਇਸ ਤਰੀਕੇ ਦੇ ਸਾਡੇ ਨਾਲ ਸ਼ੇਅਰ ਕਰੋ। ਕੌਣ ਕਹਿੰਦਾ ਆਪਣਾ ਲੁਧਿਆਣਾ ਕਿਸੇ ਤੋਂ ਪਿੱਛੇ ਹੈ? ਇਸ ਤਰੀਕੇ ਦੀ ਹੋਰ ਨਵੀਆਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ।
ਸਾਡੀ ਪੰਜਾਬੀਅਤ ਨੂੰ, ਸਾਡੀ ਗੁਰਮੁਖੀ ਨੂੰ ਜ਼ਿੰਦਾ ਰੱਖਣ ਲਈ ਇਹ ਸੋਹਣਾ ਜਿਹਾ ਉਪਰਾਲਾ। ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਪੰਜਾਬ ਦੀ ਮਿੱਟੀ ਨੂੰ ਜ਼ਿੰਦਾ ਰੱਖਣਾ, ਤਾਂ ਕਮੈਂਟ ਕਰਕੇ ਹੋਰ ਆਈਡੀਆਜ਼ ਇਸ ਤਰੀਕੇ ਦੇ ਸਾਡੇ ਨਾਲ ਸ਼ੇਅਰ ਕਰੋ। ਕੌਣ ਕਹਿੰਦਾ ਆਪਣਾ ਲੁਧਿਆਣਾ ਕਿਸੇ ਤੋਂ ਪਿੱਛੇ ਹੈ? ਇਸ ਤਰੀਕੇ ਦੀ ਹੋਰ ਨਵੀਆਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ। ਸਾਡੀ ਪੰਜਾਬੀਅਤ ਨੂੰ, ਸਾਡੀ ਗੁਰਮੁਖੀ ਨੂੰ ਜ਼ਿੰਦਾ ਰੱਖਣ ਲਈ ਇਹ ਸੋਹਣਾ ਜਿਹਾ ਉਪਰਾਲਾ। ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਪੰਜਾਬ ਦੀ ਮਿੱਟੀ ਨੂੰ ਜ਼ਿੰਦਾ ਰੱਖਣਾ, ਤਾਂ ਕਮੈਂਟ ਕਰਕੇ ਹੋਰ ਆਈਡੀਆਜ਼ ਇਸ ਤਰੀਕੇ ਦੇ ਸਾਡੇ ਨਾਲ ਸ਼ੇਅਰ ਕਰੋ। ਕੌਣ ਕਹਿੰਦਾ ਆਪਣਾ ਲੁਧਿਆਣਾ ਕਿਸੇ ਤੋਂ ਪਿੱਛੇ ਹੈ? ਇਸ ਤਰੀਕੇ ਦੀ ਹੋਰ ਨਵੀਆਂ ਅਪਡੇਟ ਦੇ ਲਈ ਬਣੇ ਰਹੋ ਸਾਡੇ ਨਾਲ।